让。 ਕਈ ਲੋਕੀ ਉਹਨੂੰ ਮੈਨੀਪੂਲੇਟ ਕਰਕੇ ਮਿਸਯੂਜ਼ ਕਰਕੇ ਵੀ ਫਾਇਦਾ ਲੈ ਰਹੇ ਨੇ ਪਰ ਉੱਥੇ ਨਾਲ ਨਾਲ ਜਿਹੜਾ ਗਵਰਨਮੈਂਟ ਵੱਲੋਂ ਸਪੈਸ਼ਲ ਪ੍ਰੋਗਰਾਮਸ ਬਣਾਏ ਗਏ ਨੇ ਸਪੈਸ਼ਲ ਪਲੇਟਫਾਰਮਸ ਬਣਾਏ ਗਏ ਨੇ ਉਹਦੇ ਚ ਸਪੈਸ਼ਲੀ ਜਿਹੜਾ ਮਿਸਿੰਗ ਫੋਨਸ ਬਾਰੇ ਹੈ ਜਾਂ ਮਿਸਿੰਗ ਹੋਰ ਚੀਜ਼ਾਂ ਬਾਰੇ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੈਗਾ ਇੱਕ ਸੀਈਆਈ ਆਆਈਆਰ ਪੋਰਟਲ ਕਹਿੰਦੇ ਆ ਇਹਨੂੰ ਜੋ ਮਿਨਿਸਟਰੀ ਆਫ ਹੋਮ ਅਫੇਅਰਜ਼ ਦਾ ਤੇ ਤਿਆਰ ਬਣਾਇਆ ਗਿਆ ਹੈ ਉਹਦੇ ਚ ਅਸੀਂ ਵਰਕ ਕਰਦੇ ਰਹਿੰਦੇ ਆ ਪਬਲਿਕ ਦੇ ਕਨਵੀਨੀਅੰਸ ਵਾਸਤੇ ਉਹ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਗੱਲ ਦੱਸਣ ਨੂੰ ਕਿ 105 ਜਿਹੜੇ ਲੌਸਟ ਤੇ ਮਿਸਿੰਗ ਮੋਬਾਈਲ ਸੀਗੇ ਉਹ ਸਾਡੇ ਜਿਹੜਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਤੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਉਹਨਾਂ ਦੀ ਟੀਮ ਸਾਰੇ ਸੁਪਰਵਾਈਜ਼ਿੰਗ ਆਫਸਰ ਇੰਸਪੈਕਟਰ ਰਾਜਵੀਰ ਐਸ ਐਚ ਓ ਸਾਈਬਰ ਕ੍ਰਾਈਮ ਵਿਜੇ ਜੀ ਏ ਸੀ ਪੀ ਵਾਲਿਆ ਸਾਹਿਬ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਸੋ ਅੱਜ ਅਸੀਂ ਇਹਦੇ ਚ ਇੱਕ ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਆ ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਫੋਨ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਸਕੀਏ ਅਤੇ ਉਹਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਬੜੀ ਜਲਦੀ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਇਹ ਤੇ ਮੋਬਾਈਲ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਬੜਾ ਪਰਸਨਲ ਡਾਟਾ ਹੁੰਦਾ ਹੈ ਤੇ ਇਹਦਾ ਲਾਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ ਕੰਟੈਕਟ ਲਿਸਟ ਹੁੰਦੀ ਹੈ ਹੋਰ ਚੀਜ਼ਾਂ ਨੇ ਕਿ ਹੋਰ ਵੀ ਆਪਣਾ ਇੰਪੋਰਟੈਂਟ ਡਾਟਾ ਹੁੰਦਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ 'ਚ ਜਾਗਰੂਤਾ ਵੀ ਜਿਹੜੀ ਐ ਸਾਈਬਰ ਬਾਰੇ ਉਹ ਸਾਡਾ ਪ੍ਰੋਗਰਾਮ ਆਲਰੇਡੀ ਚੱਲ ਰਿਹਾ ਉਹਦੇ ਤਹਿਤ ਅਸੀਂ ਦਿੰਦੇ ਰਵਾਂਗਾ ਮੇਰਾ ਫੋਨ ਗਵਾਇਆ ਸੀ ਪੰਜ-ਛੇ ਦਿਨ ਤੋਂ ਤੇ ਅੰਮ੍ਰਿਤਸਰ ਪੁਲਿਸ ਨੇ ਮੇਰਾ ਫੋਨ ਲੱਭ ਕੇ ਦੇ ਦਿੱਤਾ ਮੈਨੂੰ ਮੇਰੇ ਵਾਲੇ ਕਰ ਦਿੱਤਾ ਵਾ ਉਹਨਾਂ ਦਾ ਬਹੁਤ ਧੰਨਵਾਦ ਮੇਰਾ ਨਾਮ ਅਮਰਜੀਤ ਸਿੰਘ ਆ ਮੇਰਾ ਫੋਨ ਗਵਾਚ ਗਿਆ ਸੀ ਅੱਜ ਤੋਂ 2-3 ਮਹੀਨੇ ਹੋ ਗਿਆ ਇਹ ਆ ਵੀ ਮੈਂ ਪੁਲਿਸ ਅਧਿਕਾਰ ਦਾ ਸਭ ਬਹੁਤ ਧੰਨਵਾਦ ਕਰਦਾ